ਭੈਣ ਦੇ ਯਾਰ ਦਾ ਇੰਨਾ ਵੀ ਸੁੱਖ ਕਮਲੇ ਦਾ ਵੀ ਨੀਰਾ ਨੂਰੀ ਪਾ ਦੇ। ਭੈਣ ਦਾ ਸਾਰਾ ਦਿਨ ਕਦੇ ਇੱਧਰ ਵਗ ਗਿਆ, ਕਦੇ ਇੱਧਰ ਵਗ ਗਿਆ, ਹੈ ਨਾ ਕੋਈ ਕੰਮ ਨਾ ਧੰਦੇ ਦਾ। ਭੈਣ ਦਾ ਯਾਰ ਕਲੰਨ ਬੰਦਾ ਉਹ ਲਈ ਯਾਰ ਦਾ ਟੋਕਰਾ ਟੋਕਰਾ ਜਿਹਾ ਵੀ ਨੀ ਪਤਾ ਕਿੱਥੇ ਆ। ਤੂੜੀ ਕਿੰਨੀ ਕੁ ਰਹੀ ਸਰ ਜੂ ਆ। ਫੋਨ ਜਿਹਾ ਕਿਹਦਾ ਗਿਆ ਯਾਰ ਭੈਣ ਦੇ ਯਾਰ। ਹੈਲੋ।
ਉਹ ਹੈਲੋ ਜੈਲਾ।
ਹਾਂ ਗੱਜਣਾ।
ਉਹ ਕਿੱਥੇ ਸੀਗਾ?
ਉਹ ਮੈਂ ਤਾਂ ਯਾਰ ਘਰੀ ਸੀ, ਨੀਰਾ ਆ ਪਾਈ ਜਾਂਦਾ ਸੀ। ਕਿਵੇਂ?
ਓਏ ਆ ਭੈਣ ਦੇ ਯਾਰ ਨੇ ਤੇਰੇ ਵਾਲੇ ਕਮਲੇ ਨੇ ਹੋਰ ਚੰਦ ਚੜਾਤਾ।
ਉਹ ਕੀ ਹੋ ਗਿਆ?
ਓਏ ਭੈਣ ਦਾ ਯਾਰ ਇੱਥੇ ਮੇਰੇ ਕੋਲੇ ਆਇਆ, ਪਤਾ ਨਹੀਂ ਕਿੱਥੋਂ ਆਇਆ, ਹੌਂਕਿਆ ਹੰਕਾਇਆ।
ਅੱਛਾ।
ਖੇਤ ਤੇ ਲੱਗ ਗਿਆ ਮੈਨੂੰ ਹੋਕਰੇ ਮਾਰਨ, ਮੈਂ ਪਾਣੀ ਲਾਉਂਦਾ ਸੀ ਝੋਨੇ ਨੂੰ।
ਅੱਛਾ।
ਤੇ ਭੈਣ ਦਾ ਯਾਰ ਮੈਨੂੰ ਕਮਲਾ ਕਹਿੰਦਾ ਕਿ ਮੋਟਰਸਾਈਕਲ ਸਿਖਿਆ।
ਅੱਛਾ।
ਤੇ ਮੋਟਰਸਾਈਕਲ ਮੈਂ ਇਹਨੂੰ ਸਿਖਾਉਣ ਲੱਗ ਗਿਆ, ਮੈਂ ਤਾਂ ਪਾ ਕੇ ਦੁਬਾਰੇ ਖੜਾ ਕੇ ਨੱਕਾ ਲਾਉਣਾ।
ਹਾਂ।
ਇਹ ਭੈਣ ਦੇ ਯਾਰ ਨੇ ਮੈਥੋਂ ਮਗਰੋਂ ਕਿਤੇ ਸਟਾਰ ਸਟੂਟ ਕਰਕੇ ਲੱਤ ਤੜਾ ਲਈ।
ਉਹ ਭੈਣ ਦੇ ਯਾਰ, ਉਹ ਇਹਨੂੰ ਕਲੰਨ ਨੂੰ ਮੋਟਰਸਾਈਕਲ ਤੂੰ ਫੜਾਈ ਕਾਹਤੋਂ ਸੀ?
ਉਹ ਇਹਦਾ ਭੈਣ ਦੇ ਯਾਰ ਨੇ ਲਹੂ ਪੀ ਲਿਆ ਮੇਰਾ। ਤੇ ਹੁਣ ਤੂੰ ਇੱਥੇ ਆ ਮੇਰੇ ਕੋਲੇ, ਤੈਨੂੰ ਚੱਕ ਕੇ ਲੈ ਕੇ ਚੱਲੀਏ ਕਿਧਰੇ, ਕੋਈ ਦਿਖਾਈਏ ਇਹਨੂੰ ਕਿਵੇਂ ਕੁਛ।
ਉਹ ਯਾਰ ਮੈਨੂੰ ਇੱਥੇ ਮੋਟਰਸਾਈਕਲ ਦਾ ਹੱਲ ਵੀ ਨਹੀਂ ਹੈਗਾ, ਮੈਂ ਹੁਣ ਦੱਸ ਕਿਵੇਂ ਆਵਾਂ?
ਉਹ ਇੱਥੋਂ ਕਿਤੇ ਜਵਾਕ ਨੂੰ ਲਿਆ ਨਾਲ, ਮੋਟਰਸਾਈਕਲ ਘਰੇ ਖੜਿਆ ਉਹ ਮੇਰੇ ਵਾਲਾ ਖੜਾ, ਉਹ ਭੱਜ ਕੇ ਲਿਆ ਇਹਨੂੰ ਯਾਰ। ਤੂੰ ਮੋਟਰਸਾਈਕਲ ਲੈ ਕੇ ਉਹਨੂੰ ਲੈ ਕੇ ਚੱਲੀਏ, ਮੇਰੇ ਸਾਲੇ ਨੂੰ ਤਾਂ ਹੋਰ ਹੀ ਪੰਗਾ ਕਰਤਾ।
ਉਹ ਇਹਨੂੰ ਭੈਣ ਦੇ ਨਾਲ ਕਲੰਨ ਜੀ ਨੂੰ ਅਕਲ ਹੈ ਨਹੀਂ, ਘਰੇ ਵੀ ਕਹਿੰਦਾ ਪੱਖੇ ਨਾਲ ਪੰਗੇ ਲਈ ਗਿਆ ਇੱਥੇ।
ਉਹ ਲਿਆ ਲਿਆ ਇਹਨੂੰ, ਮੈਂ ਤਾਂ ਸਮਾਂ ਲਾਈਟ ਛਡਾਈ ਤੇ ਉਹਨਾਂ ਨੂੰ ਫੋਨ ਕਰਕੇ ਗ੍ਰਿਡ ਵਾਲਿਆਂ ਨੂੰ।
ਅੱਛਾ।
ਮੇਰਾ ਪਾਣੀ ਦਾ ਸਮਾਂ ਝੋਨਾ ਸੁੱਕੀ ਜਾਂਦਾ ਮੈਂ ਬੁਰਾ ਹਾਲ, ਤੇ ਤੂੰ ਬਾਈ ਬਣ ਕੇ ਛੇਤੀ ਲੈ ਕੇ ਆ ਤੇ ਇਹਨੂੰ ਯਾਰ ਜਿਹਨਾਂ ਲੈ ਕੇ ਚੱਲੀ ਆਪਾਂ ਕਿਧਰੇ।
ਚੱਲ ਮੈਂ ਆ ਗਿਆ ਫਿਰ, ਲਿਆਉਣਾ ਮੋਟਰਸਾਈਕਲ ਕਿਸੇ ਦਾ ਫਿਰ ਤੇਰੇ। ਹੈਲੋ। ਓਏ ਹਾਂ ਬਈ, ਕੀ ਹਾਲ ਨੇ? ਓਏ ਯਾਰ ਹਾਂ ਹਾਂ, ਓਏ ਆਪਣਾ ਯਾਰ ਜਵਾਕ ਇਹਨੇ ਕਮਲੇ ਇਹਨੇ ਕਹਿੰਦੇ ਨੇ ਇੱਥੇ ਨਹਿਰ ਤੇ ਲੱਤ ਤੜਾ ਲਈ ਯਾਰ, ਬਾਗੀ ਚੱਲ ਮੇਰੇ ਨਾਲ। ਹੈਂ ਯਾਰ, ਐਂ ਕਾਹਨੂੰ ਕਰਦਾ ਯਾਰ, ਆ ਜਾ ਯਾਰ। ਅੱਛਾ ਯਾਰ, ਚੱਲ ਫਿਰ ਮੈਂ ਹੋਰ ਪੁੱਛਦਾ ਕਿਸੇ ਨੂੰ। ਠੀਕ। ਓ ਬੌਣੀ।
ਹਾਂ ਬਈ।
ਕੀ ਕਰਦਾ ਓਏ?
ਮੋਟਰ ਤੇ ਜਾਂਦਾ ਸੀ ਯਾਰ।
ਅੱਛਾ, ਕਿਹੜੀ ਮੋਟਰ ਤੇ?
ਇੱਥੇ ਹੀ ਜਾਣਾ ਖੂਹ ਤੇ ਯਾਰ।
ਓ ਯਾਰ ਬਾਈ ਬਣ ਕੇ ਯਾਰ ਮੇਰੇ ਨਾਲ ਹੀ ਵਗ ਚੱਲ ਯਾਰ।
ਮੈਂ ਯਾਰ ਪਾਣੀ ਛੱਡ ਰੱਖਿਆ, ਉੱਥੇ ਜਾਣਾ।
ਓ ਯਾਰ ਆਪਣੇ ਵਾਲਾ ਕਮਲਾ ਨਹੀਂ ਗਿਆਨੀ, ਉਹਨੇ ਕਹਿੰਦੇ ਨੇ ਲੱਤ ਤੜਾ ਲਈ ਯਾਰ ਜਵਾਕ ਨੇ ਨਹਿਰ ਤੇ।
ਹੋਰ। ਹੂੰ ਹੂੰ। ਅੱਛਾ, ਉਹ ਜੱਸੇ ਕਿਹੜਾ ਬੇਟਾ ਬੈਠਾ, ਉਹ ਕੋਲ ਬਾਇਆ।
ਅੱਛਾ ਯਾਰ, ਉਹਦੇ ਲਈ ਜਾਵਾਂ ਆ ਜੱਸੇ ਕਾਲੇ ਦੇ?
ਹੋਰ। ਉਹ ਹਾਂ, ਉਹ ਜੱਸੇ ਕਿਹੜੇ ਕੋਲ ਬਾਇਆ।
ਤੇਰੇ ਕੋਲੇ ਫਿਰ ਹੈ ਨਹੀਂ ਆ ਟਾਈਮ।
ਮੈਂ ਟਾਈਮ ਨਹੀਂ ਹੈਗਾ ਮੇਰੇ ਕੋਲ ਇੰਨਾ।
ਚੱਲ।
ਹੋਰ।
ਉਹ ਮੁੰਡਿਆ ਘਰੀ ਵਗ ਚੱਲ, ਖੁੱਲੇ ਹੀ ਹੈਗੇ। ਉਹ ਮੁੰਡਿਆ, ਇਹ ਵੀ ਕਹਿੰਦਾ ਮੁੰਡਾ ਸੁੱਤਾ ਪਿਆ।
ਓ ਮੁੰਡੇ, ਹੈਲੋ, ਕਿਵੇਂ ਆ ਪੁੱਤ?
ਹੋਰ ਤਾਂ ਹੈ, ਕੀ ਹਾਲ ਆ?
ਠੀਕ ਆ, ਠੀਕ ਆ, ਵਧੀਆ, ਤੂੰ ਦੱਸ।
ਵਧੀਆ ਵਧੀਆ, ਬਹਿ ਜਾ ਬਹਿ ਜਾ, ਇੱਧਰ ਬਹਿ ਜਾ।
ਬਾ ਬੈਠਣ ਦਾ ਯਾਰ ਕਿਹੜਾ ਟਾਈਮ ਆ?
ਕੀ ਹੋ ਗਿਆ?
ਓ ਯਾਰ, ਆਪਣੇ ਵਾਲਾ ਕੁੱਦਾ ਨਹੀਂ ਕਲਾਨਾ।
ਅੱਛਾ ਅੱਛਾ।
ਉਹ ਨਹਿਰ ਤੇ ਯਾਰ ਗੱਜਣ ਲਵੇ ਵਗ ਗਿਆ।
ਅੱਛਾ।
ਉੱਥਾ ਕਹਿੰਦਾ ਮੋਟਰਸਾਈਕਲ ਸਿੱਕਣ ਲੱਗ ਗਿਆ।
ਅੱਛਾ।
ਕਹਿੰਦਾ ਇਹਨੇ ਲੱਤ ਦੜਾ ਲਈ।
ਉਹ ਪੰਗੇ ਲਈ ਜਾਂਦਾ ਰਹਿੰਦਾ ਸਾਰਾ ਦਿਨ। ਕੀ ਹੋ ਗਿਆ ਹੁਣ ਫਿਰ?
ਫਿਰ ਹੁਣ ਲਿਆਉਣਾ ਪਊਗਾ ਯਾਰ, ਤੂੰ ਚਲਾ ਲਈ ਮੋਟਰਸਾਈਕਲ।
ਬਾਬਾ ਯਾਰ, ਮਸਾਂ ਤਾਂ ਮੈਂ ਨੀਂਦ ਪਿਆ ਸੁੱਤਾ, ਥੱਕਿਆ ਰਾਤ ਦਾ।
ਐ ਨਾ ਕਰ ਪੁੱਤ ਬਣ ਕੇ, ਤੂੰ ਆ ਜਾ।
ਉਹਦਾ ਰੋਜ਼ ਦਾ ਕੰਮ ਆ ਯਾਰ, ਕੀ ਕਿਹਦੇ ਨਾਲ ਪੰਗੇ ਲੈਣ ਲੱਗ ਜੂ?
ਕੋਈ ਨਾ ਪੁੱਤ ਬਣ ਕੇ, ਕਦੇ ਫਿਰ ਮੈਂ ਤੇਰੇ ਕੰਮ ਨਹੀਂ ਆਇਆ ਕਦੇ ਤੂੰ ਆਇਆ।
ਕੰਮ ਤਾਂ ਆਇਆ ਤਾਂ ਆਇਆ, ਬਹਿ ਜਾ, ਚਾਹ ਪਾਣੀ ਪੀ ਲਾ ਹੋਰ।
ਓਏ ਨਹੀਂ, ਚਾਹ ਚਾਹ ਆ ਕੇ ਪੀਵਾਂਗੇ, ਚਾਹ ਨੂੰ ਲੈ ਆਈ, ਉਹਦਾ ਬੜਾ ਕਹਿੰਦਾ ਕਲਾਨਾ।
ਕਿੰਨੀ ਕੁ ਸੱਟ ਵੱਜੀ ਉਹਦੇ?
ਫ੍ਰੈਕਚਰ ਆ ਪੂਰਾ, ਲੱਤ ਟੁੱਟ ਗਈ ਉਹਦੇ।
ਓਹੋ, ਹੁਣ ਫਿਰ ਨਾਲ ਜਾਣਾ ਪਊਗਾ।
ਹਾਂ, ਫ੍ਰੈਕਚਰ ਕਰ ਲਿਆ ਉਹਨੇ। ਤੂੰ ਆ ਜਾ ਪੁੱਤ ਬਣ ਕੇ, ਆਈ ਆ ਜਾ।
ਚੱਲ ਫਿਰ, ਮੈਂ ਤਾਂ ਨੀਂਦ ਵੀ ਖਰਾਬ ਕਰਤੀ, ਮਸਾਂ ਤਾਂ ਸੁਪਨੇ ਆਏ ਸੀਗੇ।
ਤੂੰ ਪੁੱਤ ਬਣ ਕੇ ਆ ਕੇ ਸੌਂਦੀ ਤੂੰ ਹੈ ਸੁਪਨਿਆਂ ਨੂੰ ਭੈਣ ਕਿਹੜੀ ਤੇਰੇ ਹੂਰ ਪਰੀ ਆਉਂਦੀ ਆ ਸੁਪਨਿਆਂ 'ਚ ਹੈ?
ਚੱਲ ਫਿਰ, ਚੱਲ ਫਿਰ, ਚੱਲ ਤਾਂ ਹੁਣ ਤੁਰਨੀ ਪਊ ਤੇਰੇ ਨਾਲ।
ਆ ਜਾ, ਚੱਲਣਾ ਪਊਗਾ, ਤੇਰਾ ਤਾਇਆ ਕਹਿੰਦਾ ਕੰਮ ਆਉਣਾ ਤੇਰੇ।
ਚਲੋ ਆ ਜਾ।
ਆਇਆ, ਐ ਨਾ ਕਰੋ, ਮੋਟਰਸਾਈਕਲ ਕੱਢ ਲੈ ਫਿਰ ਆਪਣਾ।
ਕੱਢ ਦੇ ਕੱਢ ਦੇ।
ਕੱਢ ਲੈ, ਕੱਢ ਲੈ। ਤੇਲ ਤੂਲ ਹੈਗਾ ਇਹ 'ਚ?
ਤੇਲ ਤਾਂ ਹੈਗਾ, ਤੇਲ ਤਾਂ ਫੁੱਲ ਪਵਾ ਕੇ ਰੱਖੀ, ਨਹਿਰ ਦੇ ਬਾਗ ਚੱਲਦੇ ਆ।
ਮੈਂ ਉੱਥੇ ਨਹਿਰ ਤੇ ਜਾਣਾ ਪਊ ਆਪਾਂ ਨੂੰ। ਹਾਂ, ਆ ਜਾ ਪੁੱਤ ਬਣ ਕੇ ਯਾਰ, ਫਿਰ ਮੈਂ ਤਾਂ ਤੈਨੂੰ ਪਤਾ ਯਾਰ ਬਜ਼ੁਰਗ ਬੰਦਾ।
ਚੱਲ ਮੈਂ ਮੋਟਰਸਾਈਕਲ ਕੱਢਦਾ ਬਾਹਰ, ਤੂੰ ਚੱਲ ਗਲੀ ਤੋਂ।
ਅੱਛਾ ਅੱਛਾ, ਆ ਜਾ ਫਿਰ। ਹੈਂ, ਆ ਜਾ, ਆਇਆ ਮੈਂ ਉੱਥੇ ਗਲੀ 'ਚ ਉੱਥੇ ਖੜਿਆ। ਚੰਗਾ, ਆਇਆ, ਛੇਤੀ ਆਇਆ ਪੁੱਤ ਬਣ ਕੇ, ਉਹ ਬਾਹਲਾ ਕਹਿੰਦਾ ਕਲਾਨਾ ਉਹ ਐ ਪਾ ਕੋਈ ਹੋਰ ਕਾਂਡ ਕਰ ਲੈ।
ਠੀਕ ਆ।
ਆਇਆ ਆਇਆ ਆਇਆ, ਆਈ ਪੁੱਤ ਬਣ ਕੇ ਆਇਆ।
ਉਹ ਤਾਇਆ, ਤੂੰ ਉਹਨੂੰ ਘਰੋਂ ਨਾ ਨਿਕਲ ਦਿਆ ਕਰ ਸਾਰਾ ਦਿਨ।
ਇੱਧਰ ਜੇ ਕਰ ਲੈ ਮਾੜਾ। ਹਾਂ, ਕੀ ਕਰਾਂ ਯਾਰ, ਸਾਰਾ ਦਿਨ ਕਹਿੰਦਾ ਕਲਾਨਾ, ਉਹ ਕਹਿੰਦਾ ਸਾਰਾ ਦਿਨ ਸਾਰਾ ਦਿਨ ਚੌੜ ਕਰੀ ਜਾਊ।
ਉਹ ਦੁਪਹਿਰੇ ਵੀ ਨਹੀਂ ਟਿਕਦਾ, ਦੂਜਿਆਂ ਨੂੰ ਵੀ, ਆਪ ਵੀ ਮਰਦਾ, ਦੂਜਿਆਂ ਨੂੰ ਵੀ ਮਾਰਦਾ।
ਹੈਂ, ਮੈਂ ਤਾਂ ਯਾਰ ਤੂੰ ਮੇਰਾ ਪੁੱਤ ਆ, ਤੂੰ ਮੇਰੇ ਕੰਮ ਆ ਗਿਆ, ਮੈਂ ਤਾਂ ਬਾਹਲਿਆਂ ਨੂੰ ਫੋਨ ਲਾ।
ਚੱਲੀਏ ਫਿਰ, ਤਾਂ ਹੱਥ ਪਾ ਕੇ ਬਹਿ ਜੀ ਕਿਤੇ ਕਿਤੇ।
ਚੱਲ ਚੱਲ, ਹੋਰ ਹੌਲੀ ਹੌਲੀ ਹੱਥ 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 ਪਾ ਲਿਆ, ਹੱਥ ਪਾ ਲਿਆ, ਹੱਥ ਪਾ ਲਿਆ, ਚੱਲ।
ਠੀਕ ਹੈ। ਉਹ ਤਾਇਆ, ਕਿੱਡੀ ਕੁ ਦੂਰ ਆ?
ਉਹ ਬਸ ਇੱਥੇ ਜੀ ਆ ਪੁੱਤ ਬਣ ਕੇ, ਉਹ ਪੁਲ ਨਹੀਂ ਦੀਦਾ ਆਪਣਾ ਵੱਡਾ ਪੁਲ ਨਹਿਰ ਵਾਲਾ,
ਕੋਈ ਬੰਦਾ ਹੈਗਾ ਕੋਲੇ ਕਿ ਨਾ ਕੋਈ ਡਾਕਟਰ ਨੂੰ ਫੋਨ ਲਾਇਆ?
ਉਹ ਬੰਦਾ ਹੈਗਾ ਉਹਦਾ ਤਾਇਆ ਗੱਜਣ ਨਹੀਂ ਗੱਜਣ, ਉਹ ਹੈਗਾ ਨਾਲ ਹੀ ਆ, ਉਹ ਤਾਂ ਨਾਲ ਹੀ ਆ।
ਹਾਂ, ਫੇਰ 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 ਕਾਹਦੀ ਪਰਵਾਹ ਜਦੋਂ ਤਾਇਆ ਗੱਜਾ ਨਾਲ ਆ।
ਹਾਂ, ਓਏ ਉਹਦੇ ਨਾਲ ਹੀ ਰਹਿੰਦਾ ਉਹ।
ਪਹਿਲਾਂ ਮੈਂ ਲਾ ਸਾਈਕਲ ਜਾ ਵੀ ਦਵਾਇਆ ਸੀ ਉਹਨੇ,
ਸਾਈਕਲ ਦੇ ਸਾਈਕਲਾਂ ਦਾ ਕਿਹੜਾ ਦਵਾਇਆ ਉਹਨੂੰ ਸਾਈਕਲਾ,
ਤਾਂ ਹੀ ਮੋਟਰਸਾਈਕਲ ਤੇ ਬੰਦਾ।
ਮੋਟਰਸਾਈਕਲ ਕਹਿੰਦਾ ਮੈਂ ਮੋਟਰਸਾਈਕਲ ਸਿੱਖੂ। ਮੈਨੂੰ ਗੱਜਣ ਕਹਿੰਦਾ ਯਾਰ, ਕਹਿੰਦਾ ਜੈਲੇ, ਕਹਿੰਦਾ ਯਾਰ ਉਹਨਾਂ ਕਹਿੰਦੇ ਨੇ, ਕਹਿੰਦਾ ਯਾਰ ਮੋਟਰਸਾਈਕਲ ਬਣਾ, ਕਹਿੰਦਾ ਮੇਰੇ ਤੋਂ ਸਟਾਰਟ ਕਰ ਲਿਆ, ਬਿਨਾਂ ਸਟਾਰਟ ਕਰਕੇ ਕਹਿੰਦਾ ਕਿ ਐਂ ਲੈ ਗਿਆ, ਕਹਿੰਦਾ ਗਾਂ ਜੋ ਉੱਥੇ ਡਿੱਗਿਆ।
ਤਾਇਆ, ਕਿਹੜੀ ਮੋਟਰ ਆ ਉਹਨਾਂ ਦੀ?
ਉਹ ਮੋਟਰ ਤਾਂ ਆਹੀ ਆ ਉਹਦੀ ਗੱਜਣ ਦੀ, ਇੱਥੇ ਹੀ ਹੁੰਦੇ ਆ ਯਾਰ ਉਹ।
ਪੱਕਾ ਪਤਾ ਤੈਨੂੰ ਇਹੀ ਮੋਟਰ ਉਹਨਾਂ ਦੀ?
ਮੈਨੂੰ ਯਾਰ ਪੱਕਾ ਪਤਾ ਸੀ ਰਾਹ, ਤੂੰ ਟੈਨਸ਼ਨ ਕਾਹਨੂੰ ਲੈਣਾ।
ਤਾਇਆ, ਤੂੰ ਹੀ ਨਾ ਟਾਈਮ ਖਰਾਬ ਕਰਦੀ, ਬੋਲ ਬੋਲ ਮਾਰ ਕੇ ਵੇਖ ਲੈ ਕਿਤੇ ਬੈਠੇ ਹੋਣਗੇ।
ਉਹ ਗੱਜਣਾ, ਓਏ ਕੁੱਦਿਆ, ਉਹ ਕਿੱਥੇ ਮਰ ਗਏ ਭੈਣ ਦੇ ਯਾਰ?
ਉਹ ਕੁੱਦੇ ਓਏ।
ਉਹ ਗੱਜਣਾ।
ਆ ਬੋਲੀ ਜਾਂਦੇ ਆ, ਉਹ ਬੋਲੀ ਜਾਂਦੇ।
ਇੱਥੇ ਨੇ, ਇੱਥੇ ਨੇ, ਇੱਥੇ ਨੇ।
ਉਹ ਨਹੀਂ ਕੁਛ ਕਹਿਣਾ। ਓਏ ਜੈਲੇ, ਓਏ ਆ ਜਾ ਆ ਜਾ ਜੈਲੇ, ਆ ਸੇ ਓਏ।
ਹਾਂਜੀ ਹਾਂਜੀ ਗੱਜਣ ਜੀ। ਉਹ ਭੈਣ ਦੇ ਯਾਰ, ਉਹ ਇੱਥੇ ਗਰਮੀ ਚ,
ਹੋਰ ਤਾਂ
ਉਹ ਵਧੀਆ ਵਧੀਆ ਸ਼ੇਰਾ, ਹੋ ਠੀਕ ਆ?
ਠੀਕ ਆ ਜੀ, ਠੀਕ ਆ।
ਇੰਨੀ ਗਰਮੀ ਚ ਬਿਠਾ ਰੱਖਿਆ ਓਏ।
ਓਏ ਕੀ ਦੱਸਾਂ ਤੈਨੂੰ, ਬਿਠਾ ਰੱਖਿਆ ਭੈਣ ਦੇ ਯਾਰ ਨੂੰ,
ਉਹ ਭੈਣ ਦਾ ਯਾਰ,
ਬਾਬਾ,
ਪਾਣੀ ਪੂਣੀ ਪਿਆਇਆ ਤਾਂ।
ਉਹ ਕੀ ਹੋ ਗਿਆ, ਕੀ ਹੋ ਗਿਆ ਪੁੱਤ?
ਆਏ ਆਏ ਹੱਥ ਲਾ ਲਾ,
ਉਹ ਕੀ ਹੋ ਗਿਆ ਪੁੱਤ? ਹਾਏ
ਉਹ
ਆਏ ਹੱਥ ਲਾ
ਹਾਏ,
ਟਕਿਆਈ ਨਾ ਟਕਿਆਈ ਨਾ ਟਕਿਆਈ ਨਾ ਮਾੜਾ ਜਿਹਾ, ਕੋਈ ਨਹੀਂ।
ਲਾ, ਹੱਥ ਲਾ ਲਾ, ਆਏ ਬਾਪਾ, ਆਏ ਮਾਰੀ ਮਾਰੀ ਨਾ,
ਉਹ ਭੈਣ ਦਾ ਯਾਰ, ਤੈਨੂੰ ਕੀ ਕਿਹਾ ਸੀ ਮੈਂ? ਭੈਣ ਦਾ ਯਾਰ ਕਰਨਾ ਮਾਰੀ ਨਾ, ਮਤਲਬ ਜਾਬਾ ਕੁੱਟ ਮਾਰ
ਆਏ ਮਾਰੀ ਨਾ ਬਾਪਾ, ਮਾਰੀ ਨਾ,
ਓਏ ਨਾ ਓਏ ਖਤਨਾ ਨਾ।
ਕਾਹਨੂੰ ਯਾਰ। ਭੈਣ ਯਾਰ ਨੇ ਪਤਾ ਨਹੀਂ
ਆਏ ਆਏ ਬਾਪਾ, ਹੱਥ ਲਾ ਲਾ, ਆਏ ਆਏ ਨਾ
ਭੈਣ ਦੇ ਯਾਰ ਦੇ ਮੂੰਹ ਤੇ ਮਰੂਗਾ।
ਮਾਰੀ ਨਾ ਮਾਰੀ ਨਾ ਮਾਰੀ ਨਾ।
ਮਾਰੀ ਨਾ, ਆਏ ਬਾਪਾ, ਆਏ
ਮੈਂ ਬਹੁਤ ਕੁੱਟਤਾ ਇਹ ਜੈਲਿਆ, ਮੈਂ ਬਹੁਤ ਕੁੱਟਤਾ।
ਉਹ ਗੱਜਣਾ ਇਹਨੂੰ ਤੂੰ ਹੀ ਚਮਲਾ ਰੱਖਿਆ, ਤੇਰੇ ਥਾਂ ਤੇ
ਓਏ ਮੈਂ ਕੀ,
ਆਏ ਬਾਪਾ,
ਚੰਬਲਦਾ ਇਹ। ਇਹਨੂੰ
ਓਏ ਜੇ ਮੈਂ ਕੀ ਚਮੜਾਇਆ ਭੈਣ ਦਾ ਜਰਾ, ਮਾੜੀਆਂ ਮੋਟੀਆਂ ਜਵਾਕ ਦੀਆਂ ਲੋੜਾਂ ਮੈਂ ਪੂਰੀਆਂ ਕਰ ਦਿੰਦਾ
ਆਏ ਬਾਪਾ, ਆਏ ਬਾਪਾ,
ਉਹ ਲੋੜਾਂ ਦਾ ਪੂਰੀਆਂ ਕਰਦਾ ਇਹ,
ਹੈ।
ਆਏ
ਚਮਲਾਇਆ ਹੋਇਆ ਤੇ ਚਮਲਾਇਆ ਹੋਈ ਉਹ ਹੁੰਦਾ ਇਹ।
ਓਏ ਖੜ ਜਾ ਬਾਈ, ਓਏ ਉਹੇ ਜੀ ਗੱਲ ਵੀ ਮੰਨਦਾ ਮੇਰੀ ਇਹ, ਕੋਈ ਨਹੀਂ।
ਆਏ ਆਏ
ਗੱਲ ਤਾਂ ਮੰਨਦਾ ਇਹ ਕਮਲਾ।
ਤੂੰ ਇਹਨੂੰ, ਤੂੰ ਹੁਣ ਚੱਲ, ਇਹਨੂੰ ਲੈ ਕੇ ਚੱਲੀਏ ਆਪਾਂ ਡਾਕਟਰ ਕੋਲੇ।
ਫਿਰ ਹੁਣ ਚੱਲੀਏ, ਚੱਲ ਫਿਰ।
ਹਾਂ ਉਹ ਚੱਲ ਓਏ ਖੜਾ ਹੋ ਓਏ।
ਚੱਲ ਖੜਾ ਹੋ, ਖੜਾ ਹੋ। ਚੱਲ ਚੱਲ।
ਆ ਮੇਰੇ ਤੋਂ ਖੜਾ ਨਹੀਂ ਹੋਇਆ ਜਾਣਾ।
ਉਹ ਕਰਾਂਗੇ ਖੜਾ ਤੈਨੂੰ ਭੈਣ ਦਾ ਯਾਰ।
ਆਏ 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 ਆਏ, ਲੱਤ ਨਾ ਲਗਾ।
ਚੱਲ ਚੱਲ
ਓਏ ਆ ਜਾ, ਉਹ
ਆਏ ਬਾਪਾ,
ਚੱਲ ਚੱਲ
ਮੋੜ ਬਾਈ, ਤੂੰ ਮੋਟਰਸਾਈਕਲ ਮੋੜੋ ਮੁੰਡਾ।
ਆਏ ਬਾਪਾ, ਆਏ ਪਾਪਾ ਮਾਰਦਾ, ਆਏ ਪਾਪਾ ਲੱਤ, ਆਏ ਆਏ
ਚੱਲ ਚੱਲ। ਹਾਂ, ਉਹ ਭੈਣ ਦਾ ਯਾਰ, ਉਹ ਤੈਨੂੰ ਦੀਂਦਾ ਨਹੀਂ ਸੀ? ਹੈਂ?
ਵੇਖਦਾ ਨਹੀਂ ਜਾਮਾ।
ਬਾਪਾ, ਆਏ ਆਏ ਲੱਤ ਤੋੜਦੀ, ਆਏ ਮੇਰੀ ਲੱਤ ਤੋੜਦੀ, ਆਏ ਬਾਪਾ,
ਹਾਂ, ਦੀਂਦਾ ਨਹੀਂ ਤੈਨੂੰ ਉਹਦਾ। ਚੱਲ ਚੱਲ। ਉਹ ਭੈਣ ਦਾ ਯਾਰ, ਕਮਲੇ ਚ ਭਾਰੀ ਬੜਾ ਓਏ,
ਓਏ ਭਾਰ ਤਾਂ ਕਿਹੜਾ,
ਆਏ ਬਾਪਾ, ਆਏ ਬਾਪਾ,
ਕਾਮਲਾ
ਤੂੰ ਤੇਰਾ ਉੱਥੇ ਲੈ
ਆਏ ਬਾਪਾ,
ਭੈਣ ਦਾ ਯਾਰ ਇਹ।
ਚੱਲ ਫਿਕਰ, ਮੈਂ ਆਪੇ ਹੀ ਲੈ ਜਾਊਂਗਾ।
ਆਏ ਬਾਪਾ, ਆਏ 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 ਬਾਪੇ ਲੱਤ ਦਾ ਲਾ, ਆਏ ਬਾਪੇ ਲੱਤ ਦਾ, ਆਏ ਆਏ ਬਾਪੇ ਲੱਤ ਦਾ
ਆਇਆ ਆਇਆ ਆਇਆ, ਹਾਏ ਹੁਣ ਹਾਏ। ਹੈਂ, ਲੱਤ ਤੇ ਹੱਥ ਕਿਉਂ ਨਾ ਲਾਵਾਂ? ਓਹੋ ਭੈਣ,
ਬਾਹ ਬਾਹ, ਰੋਕ ਰੋਕ ਰੋਕ,
ਲਾ, ਆਏ
ਇਹਨੂੰ ਬਿਠਾ, ਇਹਨੂੰ ਇੱਥੇ ਬਿਠਾ,
ਇੱਥੇ ਹੀ ਬਿਠਾ।
ਬਾਪੇ, ਆਏ
ਬੈਠ ਇੱਥੇ।
ਫੜ ਓਏ।
ਤੈਨੂੰ ਖੜਾ ਖੜਾ ਹਟ ਭੈਣ ਦੇ ਯਾਰ।
ਆਏ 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 ਬਾਪਾ,
ਓਏ ਬਾਤ ਚੁੱਪ ਕਰ ਜਾ ਲੈ।
ਚੱਲ ਚੱਲ ਚੱਲ
ਆਏ
ਉਹ ਜਾ ਲੈ
ਓਏ। ਹਾਂ,
ਬਾਪਾ,
ਆ ਮੋਟਰਸਾਈਕਲ ਮੋੜ ਤੂੰ।
ਤਾਂ ਫਿਰ ਮੈਂ ਤਾਂ ਜਾਵਾਂ।
ਹਾਂ ਸ਼ੇਰਾ, ਤੂੰ ਵਗ ਜਾ ਫਿਰ, ਕੋਈ ਗੱਲ ਨੀ, ਮੇਰੇ
ਮੈਨੂੰ ਤਾਂ
ਤੂੰ ਚੱਲ, ਕੋਈ
ਕੋਲ ਹੈਗਾ ਮੋਟਰਸਾਈਕਲ।
ਕੰਮ ਆ, ਫਿਰ ਤੁਸੀਂ ਲੈ ਜਾਓ।
ਤੂੰ ਭਾਗ ਜਾ ਪੁੱਤ,
ਹਾਂ
ਆਏ ਬਾਪਾ,
ਧੰਨਵਾਦ ਤੇਰਾ। ਹੈ, ਧੰਨਵਾਦ, ਕੋਈ ਗੱਲ ਨੀ।
ਲੈ ਮੋੜ ਓਏ ਜਾ ਲੈ।
ਆਏ ਬਾਪਾ,
ਮੋੜਦਾ ਮੋੜਦਾ
ਜਾਣਾ।
ਆਏ
ਦੋ ਲੈ।
ਤੂੰ ਮਾੜਾ ਦੇਖ ਕੇ ਉਦੋਂ ਤੈਨੂੰ ਪਤਾ ਤਾਂ ਹੈਗਾ ਵੀ ਮੇਰੇ ਕੋਲ ਹੈਗਾ ਮੋਟਰਸਾਈਕਲ।
ਬਾਪਾ, ਆਏ ਬਾਪਾ, ਆਏ ਬਾਪਾ,
ਉਹ ਬੱਸ ਮੋਟਰਸਾਈਕਲ ਤਾਂ ਰਹਿ ਗਿਆ ਫਿਰ ਪਿੰਡੋਂ ਔਖਾ ਸੀ ਨਾ।
ਚੱਲ ਲਿਆ, ਕੋਈ ਨਹੀਂ, ਤੂੰ ਮਾੜਾ
ਆਏ
ਹਾਂ,
ਟਕਾਈ ਜਗਾ, ਹੌਲੀ ਬਾਤ ਚਲਾਂਗੇ।
ਬਾਪਾ, ਆਏ
ਕੋਈ ਨਹੀਂ।
ਚੱਲ ਓਏ ਕੁੱਤੇ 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 ਪੁੱਤ ਕੁੱਤੇ, ਗੱਲ ਤਾਂ ਸੁਣਾ ਓਏ
ਬਾਪਾ, ਫੋਟੋ ਖੜਾ ਨਹੀਂ ਹੋਇਆ ਬਾਪਾ, ਫੋਟੋ ਖੜਾ ਨਹੀਂ ਹੋਇਆ ਬਾਪਾ।
ਉਦੋਂ ਭੈਣ ਦਾ ਯਾਰ,
ਕੁੱਤੇ, ਤੈਨੂੰ ਮੈਂ ਚੱਕ ਕੇ, ਓਏ ਚੱਕ ਕੇ ਕੁੱਤੇ, ਓਏ ਕੁੱਤੇ, ਓ ਕੁੱਤੇ ਖੜ ਜਾ ਕੁੱਤੇ
ਆ ਲੱਤ ਲਗਾ, ਆ
ਚੱਲ ਬਹਿ ਜਾ,
ਕੁੱਤੇ, ਭੈਣ ਦਾ ਖਸਮਾ, ਤੂੰ ਮੈਨੂੰ ਵੀ ਗਾਲਾਂ ਦਵਾ ਦੇਣਾ ਭੈਣ ਦਾ ਯਾਰਾ।
ਆ ਆ
ਬਹਿ ਜਾ, ਬਹਿ ਜਾ, ਬਹਿ ਜਾ। ਦੀਦਾ ਨਹੀਂ ਸੀ ਉਹਦਾ, ਦੀਦਾ ਨਹੀਂ ਸੀ ਤੈਨੂੰ।
ਚੱਲ ਕੁੱਤੇ ਓਏ, ਓਏ ਬਸ ਕੁੱਤੇ ਕੁੱਤੇ ਕੁੱਤੇ, ਵਾਹ ਬਸ ਮੇਰਾ ਸ਼ੇਰ ਵਾਹ।
ਉਹ ਇਹਨੂੰ ਤੂੰ ਕਿੱਧਰ ਲੈ ਗਿਆ ਸੀ ਕਲੰਗ ਨੂੰ ਯਾਰ?
ਬਾਪੂ ਕੁੱਤੀ ਕਰ ਜਾ ਯਾਰ।
ਆਹੀ ਹੈ ਡਾਕਟਰ ਯਾਰ, ਇਹੀ ਆ।
ਜਸਵੀਰ ਡਾਕਟਰ ਇਹੀ ਹੈ।
ਹਾਂ, ਇਹੀ ਹੈ।
ਆ ਭੈਣ ਦੇ ਯਾਰ ਨੇ ਪੂਰੀ ਬੰਜ ਖੜਾ ਕਰਤਾ। ਆ ਫੜ ਓਏ, ਆ ਓਏ ਭੈਣ ਦੀ
ਹੁਣ ਦੇਖਾਂ ਫਿਰ।
ਆ ਲੱਤ ਦੁਖਦੀ ਆ ਮੇਰੀ।
ਸਾਲਿਆ ਲੱਤ ਦਿਆ।
ਓਏ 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 ਓਏ
ਆ ਖੋਲੀ ਯਾਰ ਬਾਹਰ।
ਬਾਹਰ ਮੈਂ ਖੋਲਦਾ, ਖੜ ਜਾ।
ਓਏ
ਇਹਦੀ ਭੈਣ ਦੀ
ਹਾਏ ਪਾਪਾ, ਹਾਏ ਪਾਪਾ, ਹਾਏ
ਓ
ਆਲਾ ਭਾਪੇ
ਪਾਪਾ,
ਪਾਪਾ, ਪਾਪਾ ਤੇਰੇ ਨਾਲ ਹੀ ਹੈ।
ਲਿਖਦਾ ਨਹੀਂ ਜਮਾ
ਉਹ ਪਾਪਾ ਨਾਲ ਹੀ ਹੈ, ਕੋਈ ਨਾ ਪੁੱਤ, ਕੋਈ ਨਾ, ਕੋਈ ਨਾ,
ਹਾਏ ਪਾਪਾ,
ਐ ਇੱਥੇ ਗਲ ਜਾ।
ਕੋਈ ਨਾ। ਸਾਲੇ ਕਿਹੜੀ ਲੱਤ ਹੈ?
ਆਹੀ ਐ।
ਉਹ ਕਲੰਨ ਨੂੰ ਕਿਉਂ ਲੈ ਕੇ ਗਿਆ ਯਾਰ ਤੂੰ?
ਹੈਂ ਓਏ ਭੈਣ ਦਾ ਯਾਰ ਹਟਦਾ ਨਹੀਂ ਪੰਗੇ ਲੈਣੋਂ।
ਕੀ ਹੋ ਗਿਆ?
ਦੇਖ ਦੇਖੀ ਡਾਕਟਰ ਆ ਯਾਰ।
ਆ ਲੱਤ ਜੀ ਦੇਖ ਡਾਕਟਰ ਇਹਦੇ ਹੈਂ, ਇਹਨੂੰ ਭੈਣ ਦੇ ਯਾਰ ਨੂੰ ਦੇਖ ਮੇਰਾ ਸਾਲਾ ਕਿਵੇਂ ਕਰਦਾ ਹੁਣ।
ਹਾਏ ਹਾਏ ਦੁਖ ਲੱਗਦਾ, ਹਾਏ ਪਾਪਾ, ਹਾਏ ਪਾਪਾ, ਹਾਏ ਦੱਬਣਾ, ਹਾਏ ਹਾਏ ਪਾਪਾ, ਹਾਏ
ਓਏ ਓਏ, ਪਾਪਾ ਤੇਰੇ ਨਾਲ
ਰੌਲਾ ਜਿਹਾ ਨਾ
ਹਾਏ
ਆ ਪੁੱਤ, ਪਾਪਾ
ਭੈਣ ਦੇ ਯਾਰ
ਹਾਏ
ਤੇਰੇ ਨਾਲ ਆ।
ਦੇ।
ਹਾਏ ਹਾਏ ਦੁਖ ਲੱਗਦਾ, ਹਾਏ ਪਾਪਾ, ਹਾਏ
ਚੁੱਪ ਕਰ ਜਾ।
ਚੁੱਪ ਚੁੱਪ, ਇੱਧਰ ਜੇ ਕਰਦੇ ਮਾੜਾ
ਭੈਣ
ਐ ਕਿਵੇਂ ਯਾਰ?
ਜਿਹਾ।
ਦੇ ਯਾਰ ਦੀਆਂ ਕਰਤੂਤਾਂ ਹੀ ਮਾੜੀਆਂ ਨੇ, ਲਾਸ ਵਰਗਾ ਦਾ ਨਾਲਾ ਪਾਈ ਫਿਰਦਾ। ਦੇਖ ਦੇਖਿਆ ਨਹੀਂ ਯਾਰ,
ਸਿੱਖਦਾ ਨਹੀਂ ਮੋਟਰਸਾਈਕਲ ਹੈ, ਸਿੱਖਦਾ ਨਹੀਂ ਮੋਟਰਸਾਈਕਲ ਹੈ।
ਆ ਦੇਖ ਲਾਸ।
ਕਿੱਥੇ ਡਿੱਗ ਪਿਆ?
ਆ ਯਾਰ,
ਉਹ ਮੋਟਰਸਾਈਕਲ ਸਿੱਖਦਾ ਹੀ ਡਾਕਟਰ ਸਾਹਿਬ।
ਅੱਛਾ,
ਮੈਂ ਤਾਂ ਪਾ ਗਿਆ ਨੱਕਾ ਮੋੜਨਾ, ਮੈਥੋਂ ਬਾਅਦ ਭੈਣ ਦਾ ਯਾਰ ਪੰਗੇ ਲੈਣ ਲੱਗ ਗਿਆ।
ਠੀਕ ਹੈ। ਯਾਰ ਫ੍ਰੈਕਚਰ ਹੋ ਗਈ ਯਾਰ, ਦਿਖਾ ਕੇ ਆਉਣੀ ਕੋਈ ਐਕਸਰਾ ਉਕਸਰਾ ਕਰਾਉਣਾ।
ਹਾਏ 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 ਦੱਬਣਾ, ਦੱਬਣਾ
ਹਾਂ,
ਯਾਰ ਭੈਣ ਦਾ ਕਦਮ ਟੇਕੇ ਦਾ ਬਾਈ ਮੈਂ ਦੱਸ ਦੇਣਾ।
ਮੈਨੂੰ, ਹਾਏ
ਇਹ ਲੱਤ ਪਲਾਸਟਰ ਪਲਸਤਰ ਹੋਊਗਾ ਯਾਰ ਇਹਦਾ।
ਇਹ ਫਿਰ ਕਰ ਦੋ ਹੀ ਡਾਕਟਰ ਸਾਹਿਬ, ਪਲਾਸਟਰ ਕਰ।
ਆਪਣੇ ਕੋਲ ਬਈ ਹੁੰਦਾ ਨਹੀਂ ਨਾ, ਫਿਰ ਐਕਸਰਾ ਕਰਾਉਣਾ ਪਊ, ਸ਼ਹਿਰ ਜਾਣਾ ਪਊ।
ਹਾਏ ਹਾਏ
ਉਹ
ਸਹੀ
ਆ ਦੱਬਣਾ।
ਐਕਸਰੇ ਨੂੰ ਕੀ ਕਰਕੇ ਪੱਟੀ ਜੀ ਪਰਾਂ ਜੱਬ ਬੰਦੇ ਦਾ ਯਾਰ ਹੈ।
ਮਾੜੀ ਜਾਲੀ ਕਰ ਦੋ ਫਿਰ, ਮਾਨਸਾ ਲੈ ਜਾਂਦੇ, ਹੋਰ ਕੀ ਹੈ।
ਕੋਈ ਮਾਨਸਾ ਕਾਹਨੂੰ ਡਾਕਟਰ, ਤੂੰ ਇੱਥੇ ਹੀ ਕਰ ਦੇ ਇਲਾਜ ਕਰਕੇ ਪੱਟੀ ਪੁੱਟੀ ਜੀ ਬਿਠਾ ਪਰਾਂ ਭੈਣ ਦੇ ਯਾਰ ਨੂੰ ਸਾਨੂੰ ਦੱਸ ਦੇਣਾ, ਸ਼ਾਂਤੀ
ਦੇਖ ਲੈਂਦੇ ਆ।
ਦੇਖਾਂ।
ਮਿਲ ਜੂ, ਬਹਿ ਜੂ ਟਿੱਕੇ।
ਪਾਪੇ ਪਾਪੇ ਪਾਣੀ ਪੀਣਾ ਸੀਗਾ।
ਪਾਪਾ ਪੁੱਤ, ਪਾਪਾ ਹੀ ਆ ਪਾਪਾ।
ਹਾਂ
ਪਾਣੀ ਪੀਣਾ?
ਹਾਂ,
ਆ ਪਾਣੀ ਦੇ ਯਾਰ ਇਹਨੂੰ।
ਪਾਣੀ, ਪਾਣੀ ਦੇ।
ਭਾਪੇ ਦੇ ਤਾਂ ਬੜੇ ਪੈ ਜੀ ਤੂੰ ਆਖੇ ਲੱਗਦਾ ਹੈ ਆੜਾ ਭਾਪੇ ਦਾ।
ਤੂੰ ਪਾਣੀ ਓੜ ਦਵਾਗਾ ਉਹਨੂੰ ਸਕਾ ਕੇ ਨਹੀਂ ਗਿਆ ਹੈਗਾ।
ਹਾਂ, ਪਾਣੀ ਮੈਂ ਤੈਨੂੰ ਕਹਿ ਕੇ ਗਿਆ ਸੀ ਵੀ ਤੂੰ ਨਾ ਪੰਗੇ ਲਈ ਚਲਾਉਂਦਾ ਨਹੀਂ ਜਾਂਦਾ ਆੜਾ।
ਲੈ ਪੁੱਤ, ਪਾਣੀ ਪੀ ਲੈ। ਲੈ ਖੜਾ ਹੋ, ਖੜਾ ਹੋ ਕੇ ਪੀ।
ਪਿਆ ਇਹਨੂੰ ਪਾਣੀ ਹੈ।
ਓਏ ਲੱਤ ਦੁਖਦੀ ਆ
ਕੋਈ ਨਾ, ਕੋਈ ਨਾ, ਕੋਈ ਨਾ, ਹੋ ਜੂ ਕੋਈ ਨਾ, ਪਾਣੀ ਪੀ।
ਨਹੀਂ ਦੁਖਦੀ ਲੱਤ
ਭੈਣ ਦਾ ਯਾਰ ਕਲੰਨ ਇਹ ਘਰੇ ਪੱਖੇ ਨਹੀਂ ਪੰਗੇ ਲਈ ਜਾਂਦਾ।
ਤੇ
ਮੈਨੂੰ ਐ ਲੱਗਿਆ ਕੱਲ ਕਰੰਟ ਨਾਲ ਲੱਗ ਗਿਆ।
ਦਹੇ ਜੀ ਕਰਤੂਤ ਸੀ ਕਰਾ ਲਈ।
ਹਾਂ, ਕਰੰਟ ਨਾਲ ਲੱਗ ਗਿਆ ਇਹ।
ਕਰਦੇ ਡਾਕਟਰ ਮਾਰਦੇ ਭੈਣ ਦੇ ਆਪਦੇ ਦੁੱਖ ਹੋਰ ਲਾਈ ਥੋੜਾ ਜਿਹਾ। ਇਹ ਤਾਂ ਨਹੀਂ ਪੰਗੇ ਲੋਈ ਤੋਂ ਬਾਅਦ।
ਬਾਈ, ਦੁੱਖ ਲਾ, ਆਏ ਮੈਂ ਨਹੀਂ ਕਰਾਉਣਾ, ਦੁੱਖ ਲਾਊਗਾ ਆ, ਦੁੱਖ ਲਾਊਗਾ, ਆਏ ਚਾਚਾ ਦੁੱਖ ਲਾਊਗਾ ਬਾਈ, ਆਏ ਦੁੱਖ ਲਾਊਗਾ,
ਉਹ ਨਹੀਂ ਲੱਗਦਾ, ਨਹੀਂ ਨਹੀਂ ਲੱਗਦਾ।
ਓਏ ਖੜਜਾ ਭੈਣ ਦੇ ਖਸਮ ਦੇ
ਆਏ ਆ ਦੁੱਖ ਲਾ, ਆਏ ਮਾਰਿਆ,
ਕੋਈ ਨਾ, ਕੋਈ ਨਾ, ਕੋਈ ਨਾ
ਛੀ ਸੰਗਲ।
ਆਏ ਮਗਲਾ ਆ,
ਪੁੱਤ, ਕੋਈ ਨਾ, ਕੋਈ ਨਾ, ਕੋਈ ਨਾ।
ਹਾਂ ਚੁੱਪ ਕਰ
ਹਟ
ਆ ਦੁੱਖ ਲੱਗਦਾਗਾ, ਆ
ਭੈਣ ਦਾ ਖਸਮ ਬੋਲਾ।
ਹੱਕ ਦਾ ਕਲਾਨਾ
ਆ ਦੁੱਖ ਲੱਗਦਾਗਾ, ਆਏ
ਹਾਂ ਬਸ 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 ਕਰਤਾ ਕੰਮ ਕਰਤਾ ਕਰਤਾ।
ਕਰ। ਚੁੱਪ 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 ਕਰ ਜਾ,
ਆਏ ਆ
ਦੁਬਾਰੇ ਸਿੱਖਣਾ ਹੋਰ ਸਿਖਾਵਾਂ ਸਿਖਾਵਾਂ ਹੋਰ ਸਿਖਾਵਾਂ
ਚੁੱਪ ਕਰ ਜਾ ਪੁੱਤ, ਮੈਨੂੰ ਵੀ ਰਵਾਏਗਾ ਤੂੰ। ਹਾਂ, ਚੁੱਪ ਕਰ ਜਾ,
ਆਏ ਆਏ
ਹੈ
ਲੱਤ ਸਿੱਧੀ ਰੱਖ, ਲੱਤ ਲੱਤ
ਆਏ
ਲੱਤ ਸਿੱਧੀ ਰੱਖ, ਲੱਤ
ਸਿੱਧੀ ਰੱਖ, ਲੱਤ।
ਆਏ
ਲੱਤ।
ਲੱਤ ਸਿੱਧੀ ਕਰ ਲਾ ਲੱਤ।
ਆਏ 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 ਆਏ
ਫਿਰ ਬੰਨੀ ਚੱਲ, ਸਿੱਧੀ ਰੱਖੀ ਬਸ।
ਚੁੱਪ ਚੁੱਪ।
ਬਾਪਾ ਮਾਰਤਾ, ਉਹ ਪਾਪਾ ਤੂੰ ਤਾਂ ਮੈਨੂੰ ਜਮਾ
ਉਹ ਪਾਪਾ ਭੈਣ ਦਾ,
ਬਸ ਇਹੋ ਜਿਹਾ ਕਰਦੇ ਜਿਹੜਾ ਸਵਾ
ਮਾਰਤਾ। ਹਾਏ
ਪਾਪੇ ਨੇ ਭੈਣ ਦਾ।
ਮਹੀਨਾ ਮੰਜੇ ਤੋਂ ਨਾ ਉੱਠੇ ਹੈ।
ਬਾਪਾ, ਹਾਏ ਬਾਪਾ, ਮਾਰਤਾ ਤੂੰ ਤਾਂ ਮੈਨੂੰ ਜਮਾ।
ਚੁੱਪ ਕਰ ਜਾ ਹੁਣ ਯਾਰ ਨੇ।
ਚੁੱਪ ਕਰ ਜਾ ਕੇ ਮੂੰਹ ਚ ਪਾਵਾਂ ਕੁਛ। ਚੁੱਪ ਚੁੱਪ
ਚੁੱਪ ਚੁੱਪ। ਭੈਣ ਦਾ ਯਾਰ ਕਮਲਾ ਐ ਘਮਾਉਂਦਾ ਸੀ ਐ, ਹੁਣ ਕਿਵੇਂ ਆ?
ਆਏ ਬਾਪਾ, ਆਏ ਆਏ ਆਏ
ਭੈਣ ਦਾ ਯਾਰ ਬੋਲਾ
ਬਸ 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 ਬਸ, ਹੋ ਗਿਆ ਹੋ ਗਿਆ।
ਆਏ ਆਏ
ਮਾ ਹੋ ਗਿਆ ਕੰਮ, ਲੈ ਚੱਕ।
ਤਿਆਰ ਘਟ ਗਿਆ ਦਰਦ।
ਆਏ ਆਏ ਹਾਂ, ਤਾਂ ਘਟ ਗਿਆ।
ਹਟ ਗਿਆ ਦਰਦ, ਘਟ ਗਿਆ। ਜਾਮਾ ਸਿੱਖਣਾ ਹੋਰ ਸਿਖਾਉਣਾ, ਹੋਰ ਸਿਖਾਉਣਾ।
ਹਾਂ ਜੀ
ਭੈਣ ਦਾ ਯਾਰ ਹਜੇ ਕਿਹੜਾ ਹਟਦਾ ਹੈ?
ਨਾ।
ਹਜੇ ਕਿਹੜਾ ਹਟਦਾ ਮੇਰਾ ਸਾਲਾ ਬੌਲਾ। ਲਾਸ ਹੈ, ਲਾਸ ਦੇਖ ਲੈ ਕਮਲਾ।
ਇਹ ਤੇਰੇ ਲਵੇ ਆ ਗਿਆ ਸੀ।
ਓਏ ਭੈਣ ਦੇ ਯਾਰ ਉੱਥੇ ਪਤਾ ਨਹੀਂ ਕਿੱਧਰੋਂ ਆਇਆ ਹੌਂਕਿਆ ਹੰਕਾਇਆ
ਉਹ ਕਾਹਨੂੰ ਇਹ ਕਹਿੰਦਾ ਮੇਰੇ ਕੋਲੇ ਪਹਿਲਾਂ ਆਇਆ, ਠੀਕ ਹੈ?
ਹੈ।
ਮੈਨੂੰ ਕਹਿੰਦਾ, ਮੈਂ ਤਾਂ ਕਹਿੰਦਾ ਖੇਡਣਾ, ਇਹ ਕਹਿੰਦਾ ਪੱਖੇ ਨਾਲ ਐ ਲੱਗ ਰਿਹਾ ਜੋ ਕਰਨਾ।
ਇਹਨੂੰ ਲੈ ਲਈ ਫਿਰ ਸ਼ਾਬਾਸ਼ ਆ ਪਿਆ ਮੂੰਹ ਤਾਂ ਭੈਣ ਦਾ ਯਾਰ ਹੁਣ।
ਹਾਂ, ਮੈਨੂੰ ਤਾਂ ਐ ਸੀ ਇਹ ਕਰੰਟ ਨਾਲ ਲੱਗੂਗਾ। ਉਹੀ ਗੱਲ ਹੋਊਗੀ ਨਾ ਫਿਰ।
ਬੌਲਾ ਭੈਣ ਦਾ ਯਾਰ ਕੰਨ ਖਾ ਲੈਂਦਾ ਉੱਥੇ ਖੇਤ ਆ ਕੇ ਵੀ।
ਮੈਂ ਇੱਕ ਟੀਕਾ ਲਾ ਦਈਏ ਇਹਦੇ।
ਕੰਨ ਖਾ ਲੈਂਦਾ ਇਹ।
ਹਾਂ, ਡਾਕਟਰ ਜਸਵੀਰ ਦੇ ਕਿੰਨੇ ਪੈਸੇ ਬਣਦੇ ਆ, ਤੂੰ ਦੇਗਾ ਕਿ ਮੈਂ ਕਰ ਫਿਰ ਇਹਦਾ ਵੀ ਵਿਚਾਰੇ ਦਾ ਹੱਲ।
ਹਾਂ, ਨਾ ਨਾ, ਮੈਂ ਦੇ ਦੂੰ, ਕੋਈ ਨਾ, ਦੇ ਦੂੰ, ਦੇ ਦੂੰ, ਦੇ ਦੂੰ, ਦੇ ਦੂੰ, ਦੇ ਦੂੰ, ਦੇ ਦੂੰ।
ਇਹਦਾ ਵੀ ਬਹੁਤ ਬਹੁਤ ਧੰਨਵਾਦ ਵਿਚਾਰੇ ਦਾ, ਮਾਨਸਾ ਜਾਣ ਤੋਂ ਬਚਾਇਆ ਆਪਾਂ ਨੂੰ।
ਬਹੁਤ ਧੰਨਵਾਦ। ਹੋਰ ਮਾਨ ਇਹਦੇ ਫ੍ਰੈਕਚਰ ਸੀਗਾ।
ਡਾਕਟਰ ਚੰਗਾ ਜਸਵੀਰ ਹੈ, ਜਿਹੜੇ ਨੇ ਇੰਨਾ ਵਧੀਆ ਇਹਦਾ ਇੱਥੇ ਇਲਾਜ ਕਰਤਾ।
ਹਾਂ,
ਇਹਦਾ ਭੈਣ ਦਾ ਯਾਰ ਬੌਲਾ ਆਪਣਾ ਸਾਰੀ ਬਕਿਆ ਦਿੰਦਾ ਜ਼ਮੀਨ, ਜਿਹੜੇ ਹਿਸਾਬ ਨਾਲ ਇਹਦੇ ਲੱਛਣ ਨੇ।
ਬਗਾ ਦਿੰਦਾ ਆਪਣਾ।
ਇਹਨੂੰ ਭੈਣ ਦੇ ਯਾਰ ਨੂੰ ਕਿਸੇ ਕਿੱਤੇ ਲਾਵੋ ਤੂੰ ਵੀ ਇਹਨੂੰ ਚਮੜਾ ਰੱਖਿਆ
ਕਿੱਤੇ ਕੀ ਲਾਵਾਂ, ਕਹਿੰਦੇ ਕਹਿੰਦਾ ਕਹਿੰਦੇ ਮੁਰਗਿਆਂ ਨੂੰ ਦਾਣੇ ਸਿੱਟੂਗਾ, ਮੁਰਗੇ ਲੜਾਉਂਦਾ ਰਹਿੰਦਾ।
ਮੁਰਗਿਆਂ ਨੂੰ ਤਾਂ ਉੱਥੇ ਮੇਰੇ ਕੋਲੇ ਜਾ ਚੜਦਾ ਕਦੇ।
ਲੈ ਲੈ, ਟੀਕਾ ਲਾ ਦਈਏ ਦਰਦ ਵਾਲਾ।
ਟੀਕਾ ਲਾ ਦੇ, ਟੀਕਾ ਲਾ ਦੇ,
ਠੀਕ ਹੈ ਤਾਂ ਭੈਣ ਦਾ ਯਾਰ ਕਿਹੜਾ ਲਵਾਉ, ਮੈਨੂੰ ਤਾਂ ਲੱਗਦਾ ਨਹੀਂ ਇਹ।
ਲਾ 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 ਲਾ।
ਲਾ ਦੇ ਟੀਕਾ।
ਆਏ ਨਾ ਬਾਪਾ, ਠੀਕ ਨਹੀਂ ਹੋਇਆ ਵਾ।
ਲੈ ਲੈ।
ਆਏ ਨਾ ਬਈ, ਨਾ ਬਈ, ਠੀਕ ਹੈ ਨਾ ਬਈ, ਮੈਂ ਨਹੀਂ ਆ
ਉਹ ਲਵਾ ਲਾ ਭੈਣ ਦਾ ਯਾਰ, ਲਵਾ ਲਾ।
ਬਸ ਬਸ ਬਸ।
ਮੈਂ। ਆਏ ਆਏ ਆ ਆ
ਦੇਖ ਦੇਖ ਭੈਣ ਦਾ ਯਾਰ ਕਿਵੇਂ ਗਧੇ ਵਾਂਗੂ ਕਰਦਾ ਹੈ। ਹਾਂ
ਬਸ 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 ਬਸ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਬਸ ਲੱਗ ਗਿਆ, ਲੱਗ ਗਿਆ, ਲੱਗ ਗਿਆ।
ਲੱਗ ਗਿਆ ਲੱਗ ਗਿਆ ਲੱਗ ਗਿਆ।
ਹਾਂ, ਚੁੱਪ ਫਿੱਟਾ।
ਹਾਂ, ਫਿੱਟਾ ਫਿੱਟਾ ਆ, ਲੱਤ ਸਿੱਧੀ ਰੱਖ, ਲੱਤ ਸਿੱਧੀ।
ਤੁਸੀਂ ਨਾ ਮੈਨੂੰ ਮਾਰ ਦਿਓਗੇ।
ਕੌਣ?
ਮੈਂ ਸਰਕਾਰ ਨੂੰ ਅਰਜ਼ੀ ਲਾਉਂਗਾ, ਤੁਸੀਂ ਮੈਨੂੰ ਮਰਾਉਣੇ ਹੋ ਡਾਕਟਰ ਤੋਂ।
ਚੱਲ ਪਈਆਂ ਤੇਰੀਆਂ ਅਰਜ਼ੀਆਂ, ਚੱਲ ਪਈਆਂ, ਚੱਲ ਪਈਆਂ।
ਹਾਂ, ਅਰਜ਼ੀ ਲਵਾਉਂਗਾ ਮੈਂ, ਮਰਾਉਣੇ ਹੋ ਤੁਸੀਂ ਮੈਨੂੰ, ਟੀਕੇ ਲਵਾਉਣੇ ਹੋ ਮੇਰੇ। ਮੈਂ ਭਗਵੰਤ ਮਾਨ ਲਵੇ ਜਾਊਂਗਾ ਮੈਂ।
ਸਾਲਾ ਭਗਤ ਮਾਨ ਦਾ ਭਗਵੰਤ ਮਾਨ ਹੁੰਦਾ ਉਹ ਸੱਟਾ ਹੁਣ ਤਾਂ ਉਹ ਸਾਲਾ ਪਾਪੇ ਦਾ।
ਹਾਂ, ਓਏ ਬਾਬਾ ਵਾਲੀ ਲੱਗਦਾ
ਕੋਈ ਨਾ, ਕੋਈ ਨਾ, ਠੀਕ ਲੱਗਦਾ ਹੁਣ।
ਲੈ ਗੱਲ ਸੁਣ, ਉਹ ਗੱਲ ਬਸ
ਆ ਠੀਕ ਆ ਹੁਣ ਤਾਂ।
ਹੈਂ?
ਹਾਂ,
ਲੈ ਡਾਕਟਰ ਸਾਹਿਬ ਹੁਣ ਇਹਨੂੰ ਲੈ ਜਾਈਏ।
ਹਾਂ, ਲੈ ਜਾਓ ਜੀ, ਲੈ ਜਾਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਖੁਰਾਕਾਂ ਨੇ ਪੰਜ, ਸਵੇਰੇ ਸ਼ਾਮ ਦੇਣੀ ਇਹਨੂੰ, ਠੀਕ ਹੈ? ਬਸ ਹੋ ਜੂ ਸੈੱਟ, ਕੋਈ ਗੱਲ
ਇਹਨੂੰ ਭੈਣ ਦਿਆਂ ਨੂੰ ਨੀਂਦ ਵਾਲੀਆਂ ਵੀ ਲਾ ਹੀ ਰਿਹਾ ਨੇ, ਸਾਰੀ ਰਾਤ ਨਹੀਂ ਸੌਣ ਦੇਣਾ, ਤਾਂ ਉਹੀ ਨਹੀਂ ਸੌਣ ਦਿੰਦਾ।
ਕੋਈ ਨਹੀਂ, ਦੇਖ ਲਾਂਗੇ, ਲੋੜ ਪਈ ਤਾਂ ਟੀਕਾ ਟੂਕਾ ਲਾਇਆ।
ਇਹ ਕਹਿੰਦਾ ਕਲਾਨੀ ਐ, ਆਪਾਂ ਕੀ ਫੜ ਲਿਆ ਇਹੋ ਜਿਹਾ ਬੰਦਾ ਇਹਦਾ।
ਹਾਂ, ਟੀਕਾ ਲਾ ਲਈ।
ਕੋਈ ਗੱਲ
ਹਾਂ, ਤੇ ਪੇਮੈਂਟ ਤੁਹਾਡੀ ਦੇਤੀ ਅਸੀਂ,
ਹਾਂ,
ਕੋਈ ਗੱਲ ਠੀਕ ਹੈ।
ਠੀਕ ਹੈ ਜੀ। ਹਾਂ, ਓਕੇ ਜੀ।
ਦੁਬਾਰੇ ਤਾਂ ਨਹੀਂ ਦਵਾਉਣ ਦੀ
ਲੈ ਫਿਰ
ਨਾ ਨਾ, ਲੋੜ ਹੀ ਨਹੀਂ।
ਲੋੜ ਡਾਕਟਰ ਸਾਹਿਬ?
ਲੈ ਤੂੰ ਚੱਕਿਆ ਕਿ ਮੈਂ ਚੱਕਿਆ ਨੂੰ?
ਤਾਂ ਦੋਨੀ ਚੱਕ ਲੈਨੇ ਆਪਾਂ ਹੈ।
ਮੈਂ ਰਹਿਣ ਦੇ, ਤੇਰੇ ਨਹੀਂ ਹਿਸਾਬ ਨਾਲ ਮੈਂ ਹੀ ਸੈੱਟ ਕਰੋ।
ਬਸ ਚੱਲ, ਤੂੰ ਚੱਕ ਲੈ ਫਿਰ।
ਹਾਂ, ਫੜਾਓ ਸਾਲਾ ਬੋਲਾ
ਲੱਤ ਨਾ ਤੇ ਕਿੱਲੀ। ਆਏ ਆ ਲੱਤ ਨਾ ਦਿਖਾ ਦੀ।
ਤੇਰੀ ਭੈਣ ਦੀ ਤੇਰੀ ਦੀ। ਦੇਖ ਸਾਲੇ ਨੇ ਕਿਵੇਂ।
ਆਏ ਆਏ ਬਾਪੇ।
ਚੱਲ ਚੱਲ ਘਰੇ ਤਾਂ ਚੱਲ, ਰਹਿੰਦੀ ਖੁੰਦੀ ਕਸਰ ਮੈਂ ਕੱਢੂ।
ਆ ਕਰੋ ਸਿੱਧਾ ਇਹਨੂੰ।
ਲੈ ਕਰ ਲੈ।
ਹਾਏ ਗੋਡਾ ਦੁਖਦਾ।
ਓਏ ਕੋਈ ਨਹੀਂ, ਹਟਾ ਦੂੰ ਤੇਰੇ ਸਾਰੇ ਗੋਡੇ ਹਟਾ ਦੂੰ।
ਹਾਏ ਹਾਏ ਬਾਪੇ।
ਆਏ ਬਈ
ਚੱਲ ਉਹ ਕਹਾਂ ਜੇ ਕਹਾਂ ਹੋ ਕਹਾਂ।
ਦੇਖ ਲੈ ਕਿਤੇ ਕਹਿੰਦਾ ਉੱਥੇ ਉੱਥੇ ਬੱਜੇ ਫੜ ਕੇ ਰੱਖੀ ਗੱਜਣਾ।
ਹੈਂ? ਹਾਂ ਕੁੱਤੇ ਓਏ, ਹਾਂ ਉਹ ਕੁੱਤੇ।
ਹਾਏ ਬਾਪੇ। ਹੁਣ ਮੈਂ ਸਿੱਖੂਆ, ਕੋਟ ਹੋ ਕੇ ਸਿੱਖੂਆ ਮੈਂ।
ਭੈਣ ਦਾ ਯਾਰ ਕਿੱਡਾ ਬਸ਼ਰਮ ਹੈ ਤੂੰ ਦਾ ਭੈਣ ਦਾ।
ਹਾਂ ਸਿੱਖੂਆ। ਆ ਅੱਜ ਹੀ ਸਿਖਾ ਮੈਨੂੰ, ਅੱਜ ਹੀ ਸਿਖਾ ਮੈਨੂੰ।
ਚੱਲ ਚੱਲ ਮਾੜਾ ਜਿਹਾ ਘਰੇ ਤਾਂ ਚੱਲ।
ਗੱਜਣਾ ਇਹਨੂੰ ਰੇੜੀ ਨਾ ਲਿਆ ਦੀਏ ਆਪਾਂ ਹੈ, ਲਿਆਉਣੀ ਪਊ ਉਹਦੇ ਬਿਨਾਂ ਤਾਂ ਫਿਰ ਇਹ।
ਲਿਆਉਣੀ ਪਊਗੀ, ਲਿਆਉਣੀ ਪਊ, ਲਿਆਉਣੀ ਪਊ।
ਆ ਚਾਚੇ ਨੇ ਸਿਖਾ ਕੇ ਤਾਂ ਆਇਆ ਮੈਨੂੰ।
ਉਹ ਸਿਖਾਉਣੇ ਘਰੇ ਤਾਂ ਚੱਲ, ਤੈਨੂੰ ਮੈਂ ਸਿਖਾਉਣਾ। ਚੱਕਰ ਤੋਂ ਕੱਢ ਜਾ।
ਆਪਾਂ ਚੱਲਾਂਗੇ ਉੱਥੇ।
ਮੈਂ ਕਿਹਾ ਤੂੰ ਘਰੇ ਤਾਂ ਚੱਲ। ਰੋਕ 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 ਰੋਕ, ਖੜ ਜਾ ਖੜ ਜਾ।
ਹਾਂ, ਹੌਲੀ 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 ਹੌਲੀ।
ਆ ਕੁੱਤੇ ਓਏ, ਤੁਰ ਪਏਗਾ।
ਹਾਏ ਬਾਪੇ, ਹਾਏ ਚਾਚਾ ਹੌਲੀ ਓਏ।
ਭੈਣ ਦਾ ਜਾਨਾ ਮੇਰੀ ਜਾਨ ਨੂੰ ਕਰਤਾ ਸਿਆਪਾ।
ਹਾਏ ਚਾਚਾ, ਚਾਚਾ ਦਾ ਹਾਏ ਚਾਚਾ ਲਗਾ
ਇਹਨੂੰ ਸੁੱਤੇ ਕਰ। ਓਏ ਓਏ ਲੱਤ।
ਓਏ ਕੋਈ ਨਾ ਕੋਈ ਨਾ ਕੋਈ ਨਾ।
ਓਏ। ਹਾਏ ਹਾਏ ਬਾਪਾ, ਹਾਏ
ਆਇਆ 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 ਆਇਆ
ਉਹ ਭੈਣ ਦਾ ਜਰਾ ਕਾਮਲਿਆ,
ਹਾਏ ਹਾਏ ਬਾਪਾ, ਹਾਏ
ਆਇਆ।
ਇੱਥੇ ਹੀ ਪਾ ਲਾ।
ਇੱਥੇ ਪਾ ਲੈ, ਇੱਥੇ ਪਾ ਲੈ, ਇੱਥੇ ਪਾ ਲੈ, ਇੱਥੇ ਪਾ।
ਬਾਪਾ, ਹਾਏ ਪਾਪਾ, ਹਾਏ
ਉਹ ਤੇਰੀ ਭੈਣ ਨੂੰ, ਚੁੱਪ ਕਰ ਜਾ।
ਚੁੱਪ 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 ਚੁੱਪ।
ਹਾਏ ਹਾਏ ਹਾਏ।
ਆਏ ਨਹੀਂ ਕਰਦੇ ਹੁੰਦੇ ਕਹਿੰਦਾ ਕਲੰਨਾ ਆਏ। ਹੁਣ ਲੋਕ ਕੀ ਕਹਿਣਗੇ, ਪਤਾ ਨਹੀਂ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ।
ਤੁਸੀਂ ਤਾਂ ਮੇਰੇ ਆਏ ਹਾਏ ਇਹ ਲੱਤ ਦੁਖੀ।
ਹਟ ਜਾ, ਹਟ ਜਾ। ਆ ਰੱਖਦੇ ਆ, ਰੱਖਦੇ ਆ, ਹਾਂ ਸਿੱਧੀ ਰੱਖ ਲੱਤ।
ਤੁਸੀਂ ਤਾਂ ਮੈਨੂੰ ਮੜਾਉਂਦੇ ਸੀਗੇ, ਟੀਕਾ ਲਵਾਉਂਦੇ ਸੀਗੇ ਉਹ ਤੋਂ।
ਕੀ ਮਰਾਦਾ? ਕਿਹੜਾ ਟੀਕਾ?
ਹਾਂ, ਡਾਕਟਰ ਤੋਂ ਟੀਕਾ ਲਵਾਉਂਦੇ ਸੀ, ਮੈਨੂੰ ਸੁਣਦਾ ਸੀਗਾ ਸਾਰਾ।
ਕੀ ਸੁਣਦਾ ਸੀ?
ਹਾਂ, ਜਦੋਂ ਕਹਿੰਦੇ ਸੀ ਇਹ ਟੀਕਾ ਲਾ ਦੇ।
ਕਿਹੜਾ ਟੀਕਾ?
ਹਾਂ, ਮੈਨੂੰ ਕੀ ਪਤਾ ਕਾਹਦਾ ਲਵਾਉਂਦੇ ਸੀਗੇ।
ਓਏ ਉਹ ਤਾਂ ਕਹਿੰਦਾ ਦਰਦ ਦਾ
ਹਾਂ
ਕਾ ਭੈਣ ਦਾ ਜਰਾ ਤੇਰੇ ਦਰਦ ਦਾ ਲਵਾਉਂਦੇ ਸੀ,
ਸੀ।
ਹਾਂ, ਦਰਦ ਦਾ ਕਾਹਨੂੰ ਲਵਾਉਂਦੇ ਸੀਗੇ?
ਹੋਰ ਤੇਰੇ ਕਾਹਦਾ ਲਵਾਉਂਦੇ ਸੀ ਕਾਮਲਿਆ?
ਆ ਪਾਪਾ ਕਹਿੰਦਾ ਸੀਗਾ ਮੇਰਾ, ਕਹਿੰਦਾ ਨੂੰ ਜ਼ਹਿਰ ਦਾ ਲਾ ਦੇ, ਜ਼ਹਿਰ
ਹੈਂ? ਚੱਲ ਕੋਈ ਨਹੀਂ ਓਏ,
ਹੋਰ ਜ਼ਹਿਰ ਦਾ
ਪਾ ਦੇ ਸੀ ਕਹਿੰਦਾ।
ਮੈਂ ਤਾਂ ਹੈਗਾ ਸੀ,
ਹਾਂ,
ਲਾ ਦੇ, ਜ਼ਹਿਰ ਦਾ।
ਚੁੱਪ ਕਰ, ਮੈਂ ਤਾਂ ਹੈਗਾ ਸੀ
ਮਰਾਉਂਦੇ ਸੀਗੇ ਤੁਸੀਂ ਮੈਨੂੰ।
ਚੱਲ
ਓਏ, ਮੈਂ ਤਾਂ ਹੈਗਾ ਸੀ
ਹਾਂ,
ਕੋਈ ਨਾ, ਕੋਈ ਨਾ, ਚੁੱਪ ਕਰ, ਚੁੱਪ ਕਰ।
ਨਾਲ। ਮੇਰੀ ਸੁਣੇਗਾ ਗੱਲ?
ਹਾਂ,
ਮੈਂ ਵੀਡੀਓ ਪਾਉਂਗਾ ਬਣਾ ਕੇ ਬਾਈ ਵੀ ਮੇਰੇ ਮਾਂ ਪਿਓ ਮੈਨੂੰ ਮਾਰਦੇ ਨੇ ਹੈਗੇ, ਮੈਨੂੰ ਉਹ ਦਿੱਤੇ ਜਾਣ ਸਿਕਿਉਰਿਟੀ ਗਾਰਡ।
ਗੱਲ ਸੁਣ ਮੇਰੀ। ਉਹ ਤੇਰੀ ਭੈਣ
ਹਾਂ
ਇਹਨੂੰ ਪਾਣੀ ਪੂਣੀ ਜਾਣਾ ਪਿਆ ਦੀ ਗੱਜਣਾ।
ਨੂੰ ਤੇਰੀ ਨੂੰ ਮੈਨੂੰ ਲੱਗਦਾ ਇਹਨੂੰ ਸਿਕਿਉਰਿਟੀ ਗਾਰਡ ਹੁਣੇ ਹੀ ਲਿਆ ਕੇ ਦੇਣੇ ਪੈਣਗੇ।
ਹਾਂ, ਮੈਂ ਵੀਡੀਓ ਪਾਉਂਗਾ।
ਹਾਂ ਆਲਾ ਵੱਡਾ ਬਲਕੌਰ ਸਿੰਘ, ਆਲਾ
ਏ ਹਾਏ ਹਾਏ ਦਾਤਾ।
ਚੱਲ ਕੋਈ ਨਾ, ਚੱਲ ਕੋਈ ਨਾ।
ਵੱਡਾ ਬਲਕੌਰ ਸਿੰਘ
ਆ
ਪਾਇਆ ਪਾਇਆ ਪਾਇਆ
ਦੇ ਦੇ ਇਹਨੂੰ ਸਿਕਿਉਰਿਟੀ ਗਾਰਡ।
ਆ
ਪਾਇਆ ਪਾਇਆ ਪਾਇਆ।
ਬਾ ਚੁੱਪ ਕਰ, ਹੁਣ ਮੇਰੀ ਗੱਲ ਸੁਣ।
ਆ ਆ
ਰੋਟੀ ਖਾਣੀ ਹੈ ਰੋਟੀ?
ਰੋਟੀ ਰੋਟੀ ਨਹੀਂ ਖਾਂਦਾ ਮੈਂ।
ਹੋਰ
ਮੈਂ ਤਾਂ ਫਰੂਟ ਲੈ ਕੇ ਦੋ,
ਮੈਨੂੰ ਪਾਣੀ।
ਉਹ ਤੇਰੀ ਭੈਣ ਦੀ ਤੇਰੀ ਦੀ, ਮੈਨੂੰ ਲੱਗਦਾ ਤੈਨੂੰ ਹੁਣ ਦੇ ਪੂ ਤੈਨੂੰ ਕੀ ਵੀ ਹੈ।
ਕੈਵੀ ਲੈ ਕੇ ਦੇ, ਮੈਂ ਤਾਂ ਕੈਵੀ, ਪਪੀਤਾ ਲੈ ਕੇ ਦੇ। ਹਾਂ, ਪਪੀਤਾ ਕੈਵੀ ਲੈ ਕੇ ਦੇ।
ਇਹਨੂੰ ਭੈਣ ਦੇ ਨੂੰ ਪਾਣੀ ਵੀ ਨਾ ਦੇ ਓਏ, ਇਹਨੂੰ ਪਾਣੀ ਵੀ ਨਹੀਂ ਦੇਣਾ।
ਹਾਂ,
ਇਹਨੂੰ ਦੇ ਦੇ ਇਹਨੂੰ ਕੀ ਵੀ ਭੈਣ ਦੇ ਯਾਰ ਨੂੰ।
ਹਾਏ ਹਾਏ ਚਾਚਾ।
ਹੂੰ। ਹਾਂ।
ਹਾਏ ਚਾਚਾ।
ਚੁੱਪ ਕਰ, ਚੁੱਪ।
ਹਾਏ ਚਾਚਾ।
ਉਹ ਭੈਣ ਦਾ ਜਰਾ ਟਿਕ ਜਾ, ਚਾਚੇ ਦਾ ਬਥੇਰਾ ਨੁਕਸਾਨ ਕਰਾਤਾ ਤੈਂ, ਚਾਚੇ ਦਾ
ਹਾਏ ਹਾਏ
ਓਏ ਤੂੰ ਚੁੱਪ ਕਰ ਜਾ
ਬਥੇਰਾ ਨੁਕਸਾਨ ਕਰਾਤਾ
ਹਾਏ
ਪਤੰਦਰਾ, ਕਿਉਂ ਰੌਲਾ ਪਾਇਆ ਇੱਥੇ ਗਲੀ 'ਚ?
ਹੈ। ਆ ਦੇਸਾਂ ਦੇ ਰੁਪਈਏ ਲੱਤ ਤੇ ਲਵਾ ਦੇ ਭੈਣ ਦਾ ਜਰਾ,
ਹਾਂ।
ਹਾਏ
ਜਿਹੜਾ ਹੋਰ ਹੁਣ ਤੇਰੀ ਸੇਵਾ ਕਰੋ ਵੱਖ ਰਹੇਗੀ।
ਹਾਂ,
ਇਹਦਾ ਮੈਨੂੰ ਕੰਡੇ ਬੀਜਦੇ ਨੇ।
ਮੈਨੂੰ ਨਾਰੀਅਲ ਦਾ ਪਾਣੀ ਲੈ ਕੇ ਦੇ ਦੇ।
ਦਿੰਨੇ ਆ ਤੈਨੂੰ
ਮੈਨੂੰ ਲੱਗਦਾ ਦੇਣਾ ਆਪ ਉਹਨੂੰ
ਹਾਂ,
ਜੂਸ।
ਨਾਰੀਅਲ ਪਾਣੀ ਮਤਲਬ ਦੇਵਾਂ ਨਾ।
ਹਾਂ।
ਚੱਕਰ ਆਈ ਜਾਂਦੇ ਆ, ਆਗੂ ਕੀ ਹੁੰਦਾ ਨਾ ਸਾਰਾ ਕੁਝ।
ਇਹਨੂੰ ਪਾਣੀ ਦੇਵਾਂ ਤੈਨੂੰ ਨਾਰੀਅਲ, ਦੇਵਾਂ ਤੈਨੂੰ ਨਾਰੀਅਲ, ਦੇਵਾਂ ਤੈਨੂੰ ਨਾਰੀਅਲ।
ਆਏ ਆਏ ਚਾਚਾ, ਆਏ ਆਏ ਚਾਚਾ, ਆਏ ਚਾਚਾ, ਆਏ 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 ਬਾਬਾ, ਆਏ ਆਏ।
ਪੈ ਜਾ ਭੈਣ ਦਾ ਯਾਰ ਬਸ।